अरे वीडियो बन रही है अब तो। कोई नहीं।
ਹੌਲੇ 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 ਹੌਲੇ।
ओ, ओ खड़ जा ताऊ के साथ उरी। आगे बुला लो उन्होंने।
ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ।
ਸਾਥੀ ਬੈਠਣ, ਬਾਰ-ਬਾਰ ਬੇਨਤੀ ਨਹੀਂ ਆਪਾਂ ਕਰਨੀ ਆ। ਸਾਰੇ ਸਾਥੀਆਂ ਨੂੰ ਜਿੱਥੇ ਜਗ੍ਹਾ ਮਿਲਦੀ ਆ, ਲੇਡੀਜ਼ ਨੂੰ ਮਿਲਦੀ ਆ, ਬੈਠੋ। ਦੋਸਤੋ, ਅੱਜ ਆਪਾਂ ਕੈਬਨਿਟ ਮੰਤਰੀ ਡਾਕਟਰ ਰਵਜੋਤ ਦੇ ਘਰ ਦੇ ਮੂਹਰੇ ਦਫ਼ਤਰ ਘੇਰ ਕੇ ਇਹ ਗੱਲ ਦੱਸਣੀ ਚਾਹੁੰਦੇ ਆ ਕਿ ਇਹ ਸੁੱਤੀਆਂ ਸਰਕਾਰਾਂ ਨੂੰ ਜਗਾਉਣੇ ਸਾਨੂੰ ਆਂਦਾ ਆ। ਸੋ ਇਸ ਕਰਕੇ ਬੇਨਤੀ ਆ ਕਿ ਆਪਾਂ ਕਰੋ ਸਿਆਪਾ, ਰੱਜ ਕੇ ਪਿੱਟੋ, ਰੱਜ ਕੇ ਪਿੱਟੋ, ਕਰੋ ਸਿਆਪਾ, ਕਰੋ ਸਿਆਪਾ। ਤੇ ਮੇਰੇ ਸਾਰੇ ਸਾਥੀਆਂ ਨੂੰ ਬੇਨਤੀ ਆ।
ਓ ਯਾਰ ਚੁੱਪ ਕਰ। ਦੋਸਤੋ, ਜਿਹੜੇ ਆ ਪਿੱਛੇ ਮੇਰੇ ਵੀਰ ਖੜੇ ਨੇਗੇ, ਉਹ ਸਾਡੇ ਨਾਲ ਨਹੀਂ ਹੈਗੇ। ਥੋੜਾ ਜਿਹਾ ਯਾਰ ਦਿਲ ਦੇ ਵਿੱਚ ਝਾਕ ਲਿਆ ਕਰੋ, ਦੋ ਮਿੰਟ ਬਹਿ ਜਾਓ, ਕਿੱਡੀ ਕੁ ਗੱਲ।
ਹਾਂਜੀ ਭਾਈ ਸਾਹਿਬ, ਏਡੀਸੀ ਸਾਹਿਬ ਆ ਗਏ ਨੇ ਤੇ ਇਹਨਾਂ ਦਾ ਜਿਹੜਾ ਤੁਹਾਡਾ ਪ੍ਰਸਤਾਵ ਹੈਗਾ ਵਾ, ਉਹ ਏਡੀਸੀ ਸਾਹਿਬ ਨੂੰ ਦਿਓ। ਉਸ ਤੋਂ ਬਾਅਦ ਫਿਰ ਅਗਲਾ ਜਿਹੜਾ ਹੈਗਾ ਜਵਾਬ ਦੇ।
ਥੋੜਾ ਅੱਗੇ ਨੂੰ ਆਇਓ ਸਰ, ਅੱਗੇ ਨੂੰ ਆਇਓ। ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਵਾਂ ਕਿ ਜਾਂ ਤਾਂ ਬੈਠੇ ਰਹੋ, ਥੋੜੀ ਜਿਹੀ ਜਗ੍ਹਾ ਖੋਲੋ ਯਾਰ, ਖੋਲੋ। ਆ ਕੇ ਆਪਾਂ ਏਡੀਸੀ ਸਾਹਿਬ ਆਏ ਆ, ਆਪਣੀ ਗੱਲ ਵੀ ਰੱਖ ਸਕੀਏ ਉਹਨਾਂ ਮੂਹਰੇ। ਥੋੜਾ ਜਿਹਾ ਪਲੀਜ਼ ਰਸਤਾ ਖੋਲੋ। ਬਲਵੰਤ ਭਾਈ।
ਭਾਈ, ਥੋੜਾ ਰਸਤਾ ਦਿਓ ਜੀ। ਉੱਠ ਜਾਓ ਸਾਰੇ ਜਾਣੇ, ਉੱਠ ਕੇ ਥੋੜੀ ਰਸਤਾ ਖੁੱਲਾ ਦਿਓ, ਖੋਲੋ।
ਜਿਹੜੇ ਮੇਰੇ ਸਾਥੀ ਮੋਹਰੇ ਖੜੇ ਆ, ਪਹਿਲੇ ਬੈਠੇ ਸੀ, ਉਹ ਬੇਨਤੀ ਕਰਾਂ, ਬੈਠੇ ਰਹੋ ਯਾਰ।
ਮੈਂ ਪੰਜਾਬ ਐਕਸ਼ਨ ਕਮੇਟੀ ਦੇ ਮੈਂਬਰਾਂ ਅੱਗੇ ਬੇਨਤੀ ਕਰਦਾ ਵਾਂ ਕਿ ਏਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਵੇ। ਪਲੀਜ਼ ਯਾਰ, ਖੋਲੋ।
ਜਗ੍ਹਾ ਖੋਲੋ ਯਾਰ। ਮੈਂ ਕਿਹਾ ਨਹੀਂ, ਨਹੀਂ, ਮੈਂ ਇੱਥੇ ਠੀਕ ਹੈ।
ਬਹੁਤ ਬਹੁਤ ਧੰਨਵਾਦ।
ਆਪਣਾ ਥੋੜਾ ਜਿਹਾ ਵੱਡਾ ਕਰ ਲਓ ਜਰਾ, ਘੇਰਾ ਵੱਡਾ ਕਰ ਲਓ।
ਸਾਈਡ ਹੋ, ਸਾਈਡ ਕਰੋ, ਸਾਈਡ ਹੋ ਥੋੜੇ ਥੋੜੇ।
ਆਪਣਾ ਥੋੜਾ ਖੋਲ ਜਾਓ ਮਾੜਾ ਪਿੱਛੇ ਨੂੰ, ਖੋਲ ਜਾਓ ਮੇਰਾ ਵੀਰ। ਮਾੜਾ ਜਿਹਾ ਘੇਰਾ ਵੱਡਾ ਕਰ ਲਓ।
ਘੇਰਾ ਵੱਡਾ ਕਰ ਲਓ।
ਖੁੱਲ ਜਾਓ ਯਾਰ, ਖੁੱਲ ਜਾਓ।
ਏਡੀਸੀ ਸਾਹਿਬ ਮੰਗ ਪੱਤਰ ਲੈਣ ਲਈ ਆਏ ਨੇ। ਮੈਂ ਬੇਨਤੀ ਕਰਾਂ ਏਡੀਸੀ ਸਾਹਿਬ।
ਰੋਸ ਪ੍ਰਦਰਸ਼ਨ ਧਰਨਾ ਦਿੱਤਾ ਜਾ ਰਿਹਾ ਸੀ। ਇਹਨਾਂ ਨੇ ਮੰਗ ਪੱਤਰ ਦਿੱਤਾ। ਮੰਗ ਪੱਤਰ ਦੇ ਵਿੱਚ ਕਾਫੀ ਡਿਮਾਂਡਸ ਹੈਗੀ ਹੈ। ਅਸੀਂ ਮੰਤਰੀ ਸਾਹਿਬ ਤੋਂ ਮੰਤਰੀ ਸਾਹਿਬ ਤੋਂ ਟਾਈਮ ਲੈ ਕੇ ਤੁਹਾਨੂੰ ਮੈਂ ਜਲਦੀ ਮੀਟਿੰਗ ਦਾ ਭਰੋਸਾ ਦਿਲਾਉਂਦਾ ਕਿ ਤੁਹਾਡੀ ਜਲਦੀ ਮੀਟਿੰਗ ਕਰਾ ਦਿੱਤੀ ਜਾਊਗੀ। ਡੀਸੀ ਮੈਮ ਨੇ ਵੀ ਅੱਜ ਜੁਆਇਨ ਕਰ ਲੈਣਾ ਹੈ। ਉਹਨਾਂ ਦੇ ਨਾਲ ਮੈਂ ਹੁਣ ਮੀਟਿੰਗ ਕਰਕੇ ਕਿ ਇਹਨਾਂ ਦਾ ਆਪਣਾ ਉਹ ਸੀਰੀਅਸ ਇਸ਼ੂ ਹੈਗਾ ਇਹ, ਤੇ ਹੁਣੀ ਮੰਤਰੀ ਸਾਹਿਬ ਤੋਂ ਅਸੀਂ ਟਾਈਮ ਲੈ ਕੇ ਗੱਲ ਕਰਦੇ ਹਾਂ। ਜਿਵੇਂ ਵੀ ਜਿੰਨਾ ਜਲਦੀ ਆਪਾਂ ਟਾਈਮ ਲੈ ਸਕਦੇ ਹਾਂ, ਲੈ ਕੇ ਮੈਂ ਤੁਹਾਨੂੰ ਕਮਿਊਨੀਕੇਟ ਵੀ ਕਰਾ ਦਿਆਂਗਾ। ਤੇ ਜਿਹੜੀ ਤੁਹਾਡੀ ਡਿਮਾਂਡ ਹੈਗੀ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਇਹਨਾਂ ਨੂੰ ਮੁਕੰਮਲ ਕਰਨ ਦੀ ਕੋਸ਼ਿਸ਼। ਜਲਦ ਤੋਂ ਜਲਦ ਅਸੀਂ ਪ੍ਰਯਤਨ ਕਰਾਂਗੇ ਤੇ ਜਲਦ ਤੋਂ ਜਲਦ ਤੁਹਾਡੀ ਡਿਮਾਂਡ ਅਸੀਂ ਪੂਰੀ ਕਰ ਦਿੱਤੀ ਜਾਵੇ। Thank you.
ਸਾਥੀਓ।